ਆਹ ਟਰੈਕਟਰ ਕਿਹੜੇ ਕਿਹੜੇ ਭਰਾਵਾਂ ਦੇ ਮਨਪਸੰਦ ਟਰੈਕਟਰ ਆ? ਹਿੰਦੁਸਤਾਨ। ਹਿੰਦੁਸਤਾਨ ਦੇ ਕਾਫੀ ਗਾਣੇ ਵੀ ਆਏ ਆ। ਹਿੰਦੁਸਤਾਨ ਦੇ ਕਿਹਦਾ ਗਾਣਾ ਆਇਆ ਸੀ ਮਸ਼ਹੂਰ ਜਿਹਾ ਵਾਲਾ? ਕਿਹੜੇ ਕਲਾਕਾਰ ਦਾ ਗਾਣਾ ਆਇਆ ਸੀ, ਜਰੂਰ ਕਮੈਂਟ ਕਰਕੇ ਦੱਸਿਓ। ਬਹੁਤ ਮਸ਼ਹੂਰ ਗਾਣਾ ਸੀਗਾ, ਦਿਮਾਗ 'ਚ ਨਹੀਂ ਆ ਰਿਹਾ। ਹਿੰਦੁਸਤਾਨ 60 ਵਾਲਾ ਹੈ ਨਾ ਇਹ ਛੋਟੇ ਵੀਰ? ਇਹ ਟੋਹਾਣੇ ਖੜਾ ਏਜੰਸੀ 'ਚ, ਟੋਹਾਣੇ। ਕਿਹੜਾ ਮਾਡਲ ਕਿਹੜਾ ਵੀਰ ਜੀ ਇਹ?
2017 ਵੀਰ ਜੀ।
17 ਮਾਡਲ ਆ। ਰੇਟ ਕਿੰਨਾ ਹੈਗਾ?
3,70,000 ਰੁਪਏ ਦਾ ਦੇਣਾ।
3,70,000 ਦਾ ਦੇਣਾ ਕਿ ਲੈਸ ਹੋ ਜਾਊਗਾ ਹੋਰ?
ਮੌਕੇ ਤੇ ਕੋਈ ਮਾਨ ਸਨਮਾਨ ਹੋ ਜਾਊਗਾ, ਜ਼ਿਆਦਾ ਫਰਕ ਨਹੀਂ।
ਜ਼ਿਆਦਾ ਫਰਕ ਨਹੀਂ ਪੈਣਾਗਾ ਕਹਿੰਦੇ। ਇਹ ਕਿੰਨੇ ਹਾਰਸ ਪਾਵਰ? 60 ਹਾਰਸ ਪਾਵਰ ਆ ਇਹ? ਅੱਛਾ, ਪਾਵਰ ਸਟੀਅਰਿੰਗ ਆ ਨਾ?
ਪਾਵਰ।
ਤੇ ਨੰਬਰ ਕਿੱਥੋਂ ਦਾ ਇਹਦਾ?
HR 31 Jind ਦਾ ਨੰਬਰ।
ਕਿਹੜੇ ਕਿਹੜੇ ਭਰਾਵਾਂ ਦੇ ਮਨਪਸੰਦ ਟਰੈਕਟਰ ਆ ਹਿੰਦੁਸਤਾਨ? ਹਿੰਦੁਸਤਾਨ ਪਹਿਲਾਂ ਬਹੁਤ ਜ਼ਿਮੀਂਦਾਰਾਂ ਨੇ ਵਾਹੇ ਆ ਟਰੈਕਟਰ ਇਹ। ਮਾਡਲ 17 ਗਾ?
2017 ਜੀ।
2017 ਮਾਡਲ ਟਰੈਕਟਰ ਆ, ਟੋਹਾਣੇ ਜੌਂਡੀਅਰ ਏਜੰਸੀ 'ਚ ਖੜਾ। ਕਿਸੇ ਵੀਰ ਨੇ ਇਹ ਟਰੈਕਟਰ ਲੈਣਾ ਹੋਵੇ ਹਿੰਦੁਸਤਾਨ, ਅਲੱਗ ਜੀ ਵੈਰਾਈਟੀ ਆ ਭਰਾਵੋ, ਤਾਂ ਹੀ ਤੁਹਾਨੂੰ ਦਿਖਾ ਰਹੇ ਆ। ਇਹ ਅਲੱਗ ਵੈਰਾਈਟੀ ਵਾਲਾ ਟਰੈਕਟਰ ਟੋਹਾਣੇ ਖੜੇ ਆ। ਕਾਫੀ ਟਰੈਕਟਰ ਇਹਨਾਂ ਕੋਲੇ ਹੋਰ ਵੀ ਖੜੇ ਆ, ਸੋਨਾਲੀਕਾ 35, 50, 50, ਵਾਹਵਾ ਟਰੈਕਟਰ ਖੜੇ ਆ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ।